ਛੇ ਮਹੀਨੇ ਪਹਿਲਾਂ ਰਾਮਬਨ ਪੁਲਿਸ, ਜੇ ਕੇ ਪੁਲਿਸ ਨੇ ਤੀਹ ਕਿਲੋ ਹੈਰੋਇਨ ਫੜੀ ਗਈ ਸੀਗੀ, ਇਹਨਾਂ ਨੇ ਇੰਟਰਸੈਪਟ ਕੀਤੀ ਸੀਗੀ। ਉਹਦੇ ਵਿੱਚੋਂ ਅ, ਇੱਕ ਵਿਅਕਤੀ ਮਨਪ੍ਰੀਤ ਨਾਂ ਦਾ ਵਿਅਕਤੀ ਗ੍ਰਿਫਤਾਰ ਹੋਇਆ ਸੀਗਾ, ਫਗਵਾੜੇ ਦਾ ਰਹਿਣ ਵਾਲਾ ਸੀਗਾ, ਓਰੀਜਨਲੀ ਬੰਗੇ ਦਾ ਸੀ। ਉਸ ਤੋਂ ਡਰੱਗ ਮਨੀ ਪੰਜ ਕਰੋੜ ਦੇ ਕਰੀਬ ਜੇ ਕੇ ਪੁਲਿਸ ਨੇ ਰਿਕਵਰ ਕੀਤਾ ਸੀਗਾ। ਇੱਕ ਤਾਂ ਉਹ ਕੜੀ ਹੈ, ਦੂਜੀ ਕੜੀ ਹੈ ਅੱਜ ਤੋਂ ਦੋ ਸਾਲ ਪਹਿਲਾਂ ਅ, ਇੱਕ ਖੇਪ ਜਿਹੜੀ ਸੀਗੀ ਸਪੈਸ਼ਲ ਸੈੱਲ ਦਿੱਲੀ ਨੇ ਸਾਢੇ ਤਿੰਨ ਸੌ ਕਿਲੋ ਉਹ ਫੜੀ ਸੀਗੀ। ਤੇ ਬੈਕਗ੍ਰਾਉਂਡ ਇਹਦਾ ਇਹ ਹੈ, ਨਵਦੀਪ ਕਰਕੇ, ਨਵਪ੍ਰੀਤ ਕਰਕੇ ਇੱਕ ਮੁੰਡਾ ਹੈ ਜਿਹੜਾ ਟਰਕੀ 'ਚ ਬੈਠਾ ਹੈ, ਹੀ is the mastermind. ਉਹਦੇ ਲਿੰਕਸ ਜਿਹੜੇ ਹੈ ਬਾਕੀ ਅਲੱਗ-ਅਲੱਗ ਕੰਟਰੀਜ਼ ਦੇ ਦੇਸ਼ਾਂ ਦੇ ਜਿਹੜੇ ਡਰੱਗ ਸਮਗਲਰਸ ਹੈ, ਜਿਵੇਂ ਈਰਾਨ ਹੋ ਗਿਆ, ਟਰਕੀ ਖੁਦ ਹੋ ਗਿਆ, ਕੈਨੇਡਾ ਹੋ ਗਿਆ, ਪਾਕਿਸਤਾਨ ਐਂਡ ਅਫਗਾਨਿਸਤਾਨ, ਉਹਨਾਂ ਦੇ ਨਾਲ ਹੈ। ਤੇ ਇਹ ਵੱਡੀ ਮਾਤਰਾ 'ਚ ਹੋਲਸੇਲ ਟਾਈਪ ਦੀ ਅ, ਜਿਹੜੀ ਸਮਗਲਿੰਗ ਹੈ ਉਹ ਕਰਦੇ ਹੈ। ਜਿਹੜੀ ਰਿਕਵਰੀ ਹੋਈ ਹੈ ਤੇ ਤਿੰਨ ਬੰਦੇ ਫੜੇ ਗਏ। ਜਿਹੜੇ ਬੰਦੇ ਫੜੇ ਗਏ ਹੈ ਉਹਨਾਂ 'ਚੋਂ ਇਹ ਆਪਸ 'ਚ ਰਿਸ਼ਤੇਦਾਰ ਹੈ। ਇੱਕ ਖੇਪ ਜਿਹੜੀ ਅੱਠ ਕਿਲੋ ਦੀ ਹੈ, ਉਹ ਖੇਪ ਅ, ਜਿਹੜਾ ਜਿਹੜਾ ਰੂਟ ਸੀਗਾ that was from J and K. ਦੂਜਾ ਜਿਹੜੀ ਚਾਲੀ ਕਿਲੋ ਦੀ ਹੈ, ਉਹਦਾ ਜਿਹੜਾ ਰੂਟ ਸੀਗਾ that was from Gujarat. ਹੁਣ ਇੱਥੇ ਕੀ ਕਰ ਰਹੇ ਸੀਗੇ, ਕਈ ਵਾਰ ਇੱਦਾਂ ਹੁੰਦਾ ਹੈ ਕਿ ਇਹਨਾਂ ਨੂੰ ਟ੍ਰਾਂਜ਼ਿਟ ਰੂਟਸ ਨਹੀਂ ਮਿਲਦੇ ਤੇ ਅ, ਅਗਰ ਖੇਪ ਵੱਡੀ ਹੋ ਤਾਂ ਉਹਨੂੰ ਉਹਨੂੰ ਛੁਪਾਉਣ ਦਾ ਇਹਨਾਂ ਨੂੰ ਜਗ੍ਹਾ ਚਾਹੀਦੀ ਹੁੰਦੀ ਹੈ ਤੇ ਉਹ ਛੁਪਾਈ ਹੋਈ ਸੀਗੀ। ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਇਹ ਆ- ਇਹ ਆਇਆ ਹੈ ਕਿ ਇਹ ਜਿਹੜੀ ਖੇਪ ਹੈ ਇਕੱਠੇ ਕਰਕੇ ਇਹ ਕੈਨੇਡਾ ਜਾਂ ਯੂਰੋਪੀਅਨ ਕੰਟਰੀਜ਼ 'ਚ ਜਾਣੀ ਸੀਗੀ। ਇਹ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਆਇਆ। ਤੇ ਖੇਪ ਜਿਹੜੀ ਇਹ ਦੋਨੋਂ ਖੇਪਾਂ ਜਿਹੜੀ ਆਈ ਸੀਗੀਆਂ, ਇਹ ਇਹਨਾਂ ਦੀ ਲਾਰਜ ਕੁਆਂਟੀਟੀ ਹੋਰ ਵੀ ਸੀਗੀ, ਉਹ ਵੀ ਲੋਕ ਸ- ਆਪਾਂ ਕਾਫੀ ਹੱਦ ਤੱਕ ਆਇਡੈਂਟੀਫਾਈ ਕਰ ਲਏ। ਇਹਨਾਂ ਦਾ ਮੋਡਸ ਆਪਰੈਂਡੀ ਸਾਨੂੰ ਪਤਾ ਲੱਗ ਗਿਆ ਤੇ ਉਹ ਵੀ ਜਲਦੀ ਗ੍ਰਿਫਤਾਰ ਨਹੀਂ, ਇਹਨਾਂ ਇਹਨਾਂ ਨੇ ਸਪਲਾਈ ਦੇਣੀ। ਦੇਖੋ, ਇਹਦੇ ਇਹਦਾ ਚੇਂਜ ਜਿਹੜੀ ਹੁੰਦੀ ਹੈ ਨਾ, ਜਦ ਇੰਨਾ ਵੱਡੇ ਪੱਧਰ ਤੇ ਕੰਮ ਹੁੰਦਾ ਹੈ ਤੇ ਇੱਕ ਬੰਦਾ ਦੂਜੇ ਬੰਦੇ ਨੂੰ ਜਾਣਦਾ ਨਹੀਂ ਹੈ।
ਜੀ।
ਜਿਹੜਾ ਬਾਹਰ ਬੈਠਾ ਹੈਂਡਲਰ ਹੈ ਉਹ need to need to know basis information ਦਿੰਦਾ ਹੈ।
ਕਿਹੜਾ ਕੈਸ਼ ਵੀ ਬੜਾ ਵੱਡੀ ਮਾਤਰਾ ਦੇ ਵਿੱਚ ਫੜਿਆ।
ਹਾਂ ਹਾਂਜੀ ਹਾਂਜੀ ਕੈਸ਼ ਫੜਿਆ ਜੀ, ਹੋਰ ਵੀ ਕੈਸ਼ ਰਿਕਵਰ ਹੋਇਆ ਹੈ, ਜਿਹੜਾ ਹੁਣ ਆਪਾਂ ਡਿਸਕਲੋਜ਼ ਨਹੀਂ ਕੀਤਾ। ਇੱਕੀ ਲੱਖ ਦਾ ਕੈਸ਼ ਫੜਿਆ ਜੀ ਤੇ ਲੋਕਰ 'ਚ ਕੁਝ ਵੀਹ ਲੱਖ ਦੇ ਕਰੀਬ ਕੈਸ਼ ਸੀਗਾ, ਉਹ ਵੀ ਹਮ ਥੋੜੀ ਦੇਰ ਪਹਿਲਾਂ ਰਿਕਵਰ।
ਦੇ।
ਨਹੀਂ ਨਹੀਂ, ਇਹ ਇਹ ਰਹਿਣ ਵਾਲੇ ਬੰਗੇ ਦੇ ਜੀ। ਇੱਥੇ ਸ- ਇਹ- ਇੱਥੇ ਇਹਨਾਂ ਨੇ ਇਹ ਰੂਟ ਵੀ ਤੁਸੀਂ ਕਹਿ ਲਓ ਨੰਬਰ ਇੱਕ, ਨੰਬਰ ਦੋ ਟ੍ਰਾਂਜ਼ਿਟ ਲਈ ਇਹਨਾਂ ਨੇ ਛੁਪਾਣਾ ਸੀਗਾ। ਇਹ ਇਹ ਕੋਡ ਵਰਡ ਨਹੀਂ ਜੀ, ਇਹ ਪਿਓਰਿਟੀ ਦਾ ਸਾਈਨ ਹੈ। ਇਹ ਬਲੂ ਸਫਾਇਰ ਜਿਹੜੀ ਹੈ ਪਿਸ਼ਾਵਰ ਦੇ ਨੇੜੇ ਤੇੜੇ ਉੱਥੇ ਫੈਕਟਰੀਆਂ ਲੱਗੀਆਂ ਹੋਈਆਂ ਪਾਕਿਸਤਾਨ 'ਚ, ਉੱਥੇ ਪੈਕ ਵੀ ਹੁੰਦੀ ਹੈ, ਉੱਥੇ ਸਟੈਂਪਿੰਗ ਵੀ ਹੁੰਦੀ ਹੈ।
ਅੱਛਾ, ਇਹ ਜਿਹੜੇ ਤਿੰਨ ਹੈਗੇ ਨੇ, ਇਹ ਇਹ ਮਤਲਬ ਇਸ ਜਿਹੜਾ ਬਾਹਰ ਨੈਟਵਰਕ ਹੈਗਾ ਹੈ, ਉਹਨਾਂ ਦੇ ਲਿੰਕ ਦੇ ਵਿੱਚ ਨਹੀਂ ਜਾਂ ਫਿਰ ਇਹ ਸਪਲਾਇਰ ਨੇ?
ਨਹੀਂ ਜੀ, ਇਹ ਸਭ ਦਾ ਆਪਸ 'ਚ ਲਿੰਕ ਹੁੰਦਾ ਹੈ। ਇੱਕ ਮੇਨ ਬੰਦਾ ਹੁੰਦਾ ਜੀ, ਉਸ ਤੋਂ ਬਾਅਦ ਅੱਗੇ ਉਹ need to know know basis ਤੇ ਲੋਕਾਂ ਨੂੰ ਰਿਕਰੂਟ ਵੀ ਕਰਦਾ, ਹਾਇਰ ਵੀ। ਅੱਛਾ, ਦੂਜੀ ਗੱਲ ਹੈ ਕਿ ਹਵਾਲਾ ਆਪਰੇਟਰਸ ਵੀ ਸਾਨੂੰ ਕੁਝ ਜਿਹੜਾ ਕੈਸ਼ ਬਾਹਰ ਜਾਂਦਾ ਹੈ, ਉਹ ਹਵਾਲਾ ਆਪਰੇਟਰਸ ਵੀ ਸਾਨੂੰ ਆਇਡੈਂਟੀਫਾਈ ਹੋ ਚੁੱਕੇ ਹੈ।